ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਲਾ ਪੰਜਵਾਂ। ਹਰਿ ਚਰਨ ਕਮਲ ਕੀ ਟੇਕ ਸਤਿਗੁਰਿ ਦਿਤੀ ਤੁਸ ਕੈ ਬਲਿ ਰਾਮ ਜੀਉ। ਹਰਿ ਅੰਮ੍ਰਿਤ ਭਰੇ ਭੰਡਾਰ ਸਭ ਕਿਛ ਹੈ ਘਰ ਤਿਸ ਕੈ ਬਲਿ ਰਾਮ ਜੀਉ। ਬਾਬੁਲ ਮੇਰਾ ਵਡ ਸਮਰੱਥਾ ਕਰਨ ਕਾਰਣ ਪ੍ਰਭ ਹਾਰਾ। ਜਿਸ ਸਿਮਰਤ ਦੁਖ ਕੋਈ ਨ ਲਾਗੈ ਭਉਜਲ ਪਾਰਿ ਉਤਾਰਾ। ਆਦਿ ਜੁਗਾਦਿ ਭਗਤਨ ਕਾ ਰਾਖਾ ਉਸਤਤਿ ਕਰ ਕਰ ਜੀਵਾ। ਨਾਨਕ ਨਾਮ ਮਹਾ ਰਸ ਮੀਠਾ ਅਨਦਿਨ ਮਨ ਤਨ ਪੀਵਾ। ਹਰਿ ਆਪੇ ਲਏ ਮਿਲਾਇ ਕਿਉ ਵਿਛੋੜਾ ਥੀਵਈ ਬਲਿ ਰਾਮ ਜੀਉ। ਜਿਸਨੂੰ ਤੇਰੀ ਟੇਕ ਸੋ ਸਦਾ ਸਦ ਜੀਵਈ ਬਲਿ ਰਾਮ ਜੀਉ। ਤੇਰੀ ਟੇਕ ਤੁਝੇ ਤੇ ਪਾਈ ਸਾਚੇ ਸਿਰਜਣਹਾਰਾ। ਜਿਸ ਤੇ ਖਾਲੀ ਕੋਈ ਨਾਹੀ ਐਸਾ ਪ੍ਰਭੂ ਹਮਾਰਾ। ਸੰਤ ਜਨਾ ਮਿਲ ਮੰਗਲ ਗਾਇਆ ਦਿਨ ਰੈਣ ਆਸ ਤੁਮਾਰੀ। ਸਫਲ ਦਰਸ ਭੇਟਿਆ ਗੁਰ ਪੂਰਾ ਨਾਨਕ ਸਦ ਬਲਿਹਾਰੀ। ਸਮਲਿਆ ਸਚ ਥਾਨ ਮਾਨ ਮਹਤ ਸਚ ਪਾਇਆ ਬਲਿ ਰਾਮ ਜੀਉ। ਸਤਿਗੁਰ ਮਿਲਿਆ ਦਿਆਲ ਗੁਣ ਅਬਿਨਾਸੀ ਗਾਇਆ ਬਲਿ ਰਾਮ ਜੀਉ। ਗੁਣ ਗੋਬਿੰਦ ਗਾਓ ਨਿਤ ਨਿਤ ਪ੍ਰਾਨ ਪ੍ਰੀਤਮ ਸੁਆਮੀਆਂ। ਸੁਭ ਦਿਵਸ ਆਏ ਗਏ ਕੰਠ ਲਾਏ ਮਿਲੇ ਅੰਤਰ ਜਾਮੀਆਂ। ਸਤ ਸੰਤੋਖ ਵਜਹਿ ਵਾਜੇ ਅਨਹਦਾ ਝੁਨਕਾਰੇ। ਸੁਣ ਭੈ ਵਿਨਾਸੇ ਸਗਲ ਨਾਨਕ ਪ੍ਰਭ ਪੁਰਖ ਕਰਨੈ ਹਾਰੇ। ਉਪਜਿਆ ਤਤ ਗਿਆਨ ਸਹੁਰੈ ਪਈਐ ਇੱਕ ਹਰ ਬਲਿ ਰਾਮ ਜੀਉ। ਬ੍ਰਹਮੈ ਬ੍ਰਹਮ ਮਿਲਿਆ ਕੋਈ ਨ ਸਾਕੇ ਭਿੰਨ ਕਰ ਬਲਿ ਰਾਮ ਜੀਉ। ਬਿਸਮ ਪੇਖੈ ਬਿਸਮ ਸੁਣੀਐ ਬਿਸਮਾਦ ਨਦਰੀ ਆਇਆ।
ਜਲ ਥਲ ਮਹੀਅਲ ਪੂਰਨ ਸੁਆਮੀ ਘਟ ਘਟ ਰਿਹਾ ਸਮਾਇਆ। ਜਿਸ ਤੇ ਉਪਜਿਆ ਤਿਸ ਮਾਹੇ ਸਮਾਇਆ, ਕੀਮਤ ਕਹਿਣ ਨਾ ਜਾਏ। ਜਿਸ ਕੇ ਚਲਤ ਨਾ ਜਾਹੀ ਲਖਣੇ, ਨਾਨਕ ਤਿਸਹਿ ਧਿਆਏ। ਜਿਸ ਤੇ ਉਪਜਿਆ ਤਿਸ ਮਾਹੇ ਸਮਾਇਆ, ਕੀਮਤ ਕਹਿਣ ਨਾ ਜਾਏ। ਜਿਸ ਕੇ ਚਲਤ ਨਾ ਜਾਹੀ ਲਖਣੇ, ਨਾਨਕ ਤਿਸਹਿ ਧਿਆਏ। Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਸੱਤ ਸੌ ਸਤੱਤਰ ਤੋਂ ਆਰੰਭ ਹੋ ਕੇ ਸੱਤ ਸੌ ਅਠੱਤਰ ਤੱਕ ਇਹ ਪਾਵਨ ਸ਼ਬਦ ਸੁਸ਼ੋਭਿਤ ਹੈ। ਇਸ ਸ਼ਬਦ ਦੀ ਆਰੰਭਤਾ ਸਤਿਗੁਰ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸੂਹੀ ਮਹੱਲਾ ਪੰਜਵਾਂ, ਸਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੈ ਬਲਿ ਰਾਮ ਜੀਉ। ਪ੍ਰਮਾਤਮਾ ਅਕਾਲ ਪੁਰਖ ਦੇ ਜਿਹੜੇ ਚਰਨ ਹਨ, ਉਹਦਾ ਭਾਵ ਕੀ ਹੈ? ਸਤਿਗੁਰੂ ਦੇ ਚਰਨ ਸਤਿਗੁਰੂ ਦਾ ਨਾਮ ਹੈ। ਜਿਸ ਤਰ੍ਹਾਂ ਆਪਾਂ ਰੋਜ਼ਾਨਾ ਹੀ ਪੜ੍ਹਦੇ ਹਾਂ, ਘਰ ਘਰ ਪ੍ਰਣਾਮ ਚਿੱਤ ਚਰਨ ਨਾਮ। ਅਕਾਲ ਪੁਰਖ ਪਰਮੇਸ਼ਰ ਦੀ ਰਹਿਮਤ ਜਦੋਂ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਉਹਦੇ ਉਪਦੇਸ਼ ਦਾ ਆਸਰਾ ਮਨੁੱਖ ਲੈਂਦਾ, ਟੇਕ ਲੈਂਦਾ ਹੈ। ਪਰ ਇਹ ਬਖਸ਼ਿਸ਼ ਸਤਿਗੁਰ ਦੀ ਰਹਿਮਤ ਨਾਲ ਹੁੰਦੀ ਹੈ। ਸਭ ਕਹਿੰਦੇ ਹਰ ਚਰਨ ਕਮਲ ਕੀ ਟੇਕ, ਕਿਉਂਕਿ ਟੇਕ ਉਸ ਅਕਾਲ ਪੁਰਖ ਪਰਮੇਸ਼ਰ ਦੀ ਰੱਖਣੀ ਹੈ, ਉਹਦੇ ਉਪਦੇਸ਼ਾਂ ਦੀ, ਉਹਦੇ ਹੁਕਮ ਦੀ ਟੇਕ ਰੱਖਣੀ ਹੈ। ਆਪਾਂ ਰੋਜ਼ਾਨਾ ਹੀ ਕਈ ਪੰਕਤੀਆਂ ਪੜ੍ਹਦੇ ਹਾਂ। ਸਭ ਕਹਿੰਦੇ ਹਮ ਗਰੀਬ ਮਸਕੀਨ ਪ੍ਰਭ ਤੇਰੇ, ਰਾਖ ਰਾਖ ਵੱਡ ਵੱਡਾ ਹੈ, ਜਨ ਨਾਨਕ ਨਾਮ ਆਧਾਰ ਟੇਕ ਹੈ। ਹਰ ਨਾਮੇ ਹੀ ਸੁਖ ਮੰਡਾ ਹੈ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ।
ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ। ਫਿਰ ਗੁਰੂ ਸਾਹਿਬ ਮਹਾਰਾਜ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਆ, ਕਰਨ ਕਰਾਵਣ ਤੂੰ ਹੀ ਏਕ, ਜੀ ਜੰਤ ਕੀ ਤੂੰ ਹੀ ਟੇਕ। ਪਰ ਟੇਕ ਕਿਹਦੀ ਲੈਣੀ ਹੈ? ਸਭ ਕਹਿੰਦੇ ਉਸ ਅਕਾਲ ਪੁਰਖ ਦੀ ਟੇਕ ਲੈਣੀ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਇੱਕ ਹੈ ਭਗਵਾਨ। ਸਤਿਗੁਰ ਦੇ ਬਚਨ ਹਨ, ਮਾਨ ਨਿਮਾਣੇ ਤੂੰ ਧਣੀ ਤੇਰਾ ਭਰਵਾਸਾ, ਬਿਨ ਸਾਚੇ ਅਨ ਟੇਕ ਹੈ ਸੋ ਜਾਣੋ ਕਾਚਾ। ਉਹ ਅਕਾਲ ਪੁਰਖ ਪਰਮੇਸ਼ਰ ਦੀ ਟੇਕ, ਉਹਦਾ ਆਸਰਾ, ਉਹਦਾ ਸਹਾਰਾ ਜੀਵਨ ਦੇ ਵਿੱਚ ਲੈਣਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਦੇ, ਕਹਿੰਦੇ ਧਰ ਜੀਅਰੇ ਇੱਕ ਟੇਕ ਤੂੰ, ਲਾਹੇ ਬਿਡਾਣੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਸੱਚੀ ਟੇਕ ਕੇਵਲ ਪਾਰਬ੍ਰਹਮ ਪਰਮੇਸ਼ਰ ਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਿਰਣਾ ਹੈ। ਸਭ ਕਹਿੰਦੇ ਸੰਗ ਸਖਾ ਸਭ ਤਜ ਗਏ, ਕਉ ਨਾ ਨਿਭਿਓ ਸਾਥ, ਕਹੋ ਨਾਨਕ ਏ ਬਿਪਤ ਮੈਂ ਟੇਕ ਏਕ ਰਘੁਨਾਥ। ਸਭ ਕਹਿੰਦੇ ਭਾਈ ਮੈਂ ਉਸ ਅਕਾਲ ਪੁਰਖ ਪਰਮੇਸ਼ਰ ਤੋਂ ਸਦਕੇ ਜਾਂਦਾ ਹਾਂ। ਬਲਰਾਮ ਜਾਓ, ਬਲਰਾਮ ਜੀਓ ਦਾ ਭਾਵ ਹੀ ਹੈ ਕਿ ਮੈਂ ਸਦਕੇ ਜਾਣਾ, ਪ੍ਰਭੂ ਤੋਂ ਬਲਿਹਾਰ ਜਾਂਦਾ ਹਾਂ। ਹਰ ਚਰਨ ਕਮਲ ਕੀ ਟੇਕ ਸਤਿਗੁਰ ਦਿੱਤੀ ਤੁਸ ਕੈ ਬਲਰਾਮ ਜੀਓ। ਤੁਸ ਕੇ ਤਰੁੱਠ ਕੇ, ਖੁਸ਼ ਹੋ ਕੇ, ਪ੍ਰਸੰਨ ਹੋ ਕੇ ਪਰਮਾਤਮਾ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ। ਮੈਂ ਉਸ ਪ੍ਰਭੂ ਤੋਂ ਸਦਕੇ ਜਾਣਾ, ਉਸ ਦੀ ਮਿਹਰ ਨਾਲ ਸਤਿਗੁਰ ਜੀ ਨੇ, ਗੁਰੂ ਨੇ ਮਿਹਰਬਾਨ ਹੋ ਕੇ ਮੈਨੂੰ ਉਸ ਅਕਾਲ ਪੁਰਖ ਦਾ ਆਸਰਾ ਬਖਸ਼ਿਸ਼ ਕੀਤਾ ਹੈ। ਹਰਿ ਅੰਮ੍ਰਿਤ ਭਰੇ ਭੰਡਾਰ, ਸਭ ਕਿਛ ਹੈ ਘਰ, ਤਿਸ ਕੈ ਬਲਰਾਮ ਜੀਓ। ਮੈਂ ਆਪਣੇ ਪ੍ਰਭੂ ਅਕਾਲ ਪੁਰਖ ਤੋਂ ਬਲਿਹਾਰੇ ਜਾਂਦਾ ਹਾਂ, ਕਿਉਂਕਿ ਉਸ ਦੇ ਘਰ ਹਰੇਕ ਵਸਤੂ ਹਾਜ਼ਰ ਹੈ ਤੇ ਉਹ ਪਰਮੇਸ਼ਰ ਅਕਾਲ ਪੁਰਖ ਦੇ ਕੋਲ ਆਤਮਿਕ ਜੀਵਨ ਦੇ ਲਈ ਜਿਹੜਾ ਨਾਮ ਜਲ ਹੈ, ਅੰਮ੍ਰਿਤ ਭਰੇ ਭੰਡਾਰ, ਉਸਦੇ ਖਜ਼ਾਨੇ ਭਰੇ ਪਏ ਹਨ। ਰੋਜ਼ ਬਚਨ ਪੜ੍ਹਦੇ ਹਾਂ ਆਪਾਂ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਬਾਬੁਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭਿਹਾਰਾ। ਮੇਰਾ ਪ੍ਰਭੂ ਅਕਾਲ ਪੁਰਖ ਜਿਹੜਾ ਮੇਰਾ ਪਿਤਾ ਹੈ ਨਾ, ਬਾਬੁਲ ਹੈ, ਬੜਾ ਵੱਡਾ ਸਮਰੱਥ ਹੈ, ਸਾਰੀਆਂ ਤਾਕਤਾਂ ਦਾ ਮਾਲਕ ਹੈ ਤੇ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਰੱਖਦਾ ਹੈ। ਤੇ ਜਿਸ ਸਿਮਰਤ ਦੁੱਖ ਕੋਈ ਨਾ ਲਾਗੈ, ਭੌਜਲ ਪਾਰ ਉਤਾਰਾ।
ਭੌਜਲ ਕਹਿੰਦੇ, ਭੌ ਕਹਿੰਦੇ ਡਰ। ਇਹ ਜਿਹੜਾ ਸੰਸਾਰ ਸਮੁੰਦਰ ਹੈ, ਇਹ ਡਰ ਭਰਿਆ ਇਹਦੇ ਵਿੱਚ ਪਾਣੀ ਹੈ। ਪਰ ਜਿਹੜਾ ਅਕਾਲ ਪੁਰਖ ਦਾ ਸਿਮਰਨ ਕਰਦਾ ਹੈ, ਅਕਾਲ ਪੁਰਖ ਦਾ ਸਿਮਰਨ ਕਰਦਾ ਹੈ, ਉਹ ਪਰਮਾਤਮਾ ਦੇ ਨਾਮ ਦੇ ਵਿੱਚ ਇੰਨੀ ਤਾਕਤ ਹੈ, ਉਹ ਇਸ ਭਵ ਸਾਗਰ ਤੋਂ ਪਾਰ ਲੰਘਾ ਦਿੰਦਾ ਹੈ। ਜਿਸ ਸਿਮਰਤ ਦੁੱਖ ਕੋਈ ਨਾ ਲਾਗੈ, ਭੌਜਲ ਪਾਰ ਉਤਾਰਾ। ਆਦ ਜੁਗਾਦ ਭਗਤਨ ਕਾ ਰਾਖਾ। ਜਦੋਂ ਅਸੀਂ ਉਹਦੀ ਟੇਕ ਲੈਂਦੇ ਹਾਂ ਤੇ ਇੱਕ ਵਿਸ਼ਵਾਸ ਹੁੰਦਾ ਹੈ ਕਿ ਉਹ ਸੰਸਾਰ ਦੇ ਸ਼ੁਰੂ ਤੋਂ, ਜਗਤ ਦੇ ਸ਼ੁਰੂ ਤੋਂ, ਆਦਿ ਤੋਂ, ਜੁਗਾਂ ਤੋਂ, ਮਤਲਬ ਹਰ ਸਮੇਂ ਉਹ ਪ੍ਰਮਾਤਮਾ ਸਾਡਾ ਰਾਖਾ ਹੈ। ਆਦ ਜੁਗਾਦ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾਂ। ਮੈਂ ਉਹ ਪ੍ਰਮਾਤਮਾ ਦੀ ਸਿਫਤ ਕਰਕੇ, ਪ੍ਰਮਾਤਮਾ ਦੇ ਗੁਣ ਗਾ ਕੇ ਮੈਨੂੰ ਆਤਮਿਕ ਜੀਵਨ ਮਿਲਦਾ ਹੈ। ਨਾਨਕ ਨਾਮ ਮਹਾ ਰਸ ਮੀਠਾ, ਅਨ ਦਿਨ ਮਨ ਤਨ ਪੀਵਾਂ। ਮੈਂ ਆਪਣੇ ਮਨ ਦੇ ਰਾਹੀਂ, ਇਹਨਾਂ ਗਿਆਨ ਇੰਦਰੀਆਂ ਦੇ ਰਾਹੀਂ ਰੋਜ਼ ਅਕਾਲ ਪੁਰਖ ਪਰਮੇਸ਼ਰ ਦਾ ਜਿਹੜਾ ਨਾਮ ਬੜਾ ਮਿੱਠਾ ਹੈ, ਸਾਰੇ ਰਸਾਂ ਨਾਲੋਂ ਮਿੱਠਾ ਹੈ, ਮੈਂ ਉਸ ਰਸ ਨੂੰ ਹਰ ਵੇਲੇ ਸਤਿਗੁਰ ਦੀ ਕਿਰਪਾ ਨਾਲ ਪ੍ਰਾਪਤ ਕਰਦਾ ਹਾਂ। ਹਰਿ ਆਪੇ ਲਏ ਮਿਲਾਏ, ਕਿਉ ਵਿਛੋੜਾ ਥੀਵਈ ਬਲਿ ਰਾਮ ਜੀਉ। ਜਿਹਨੂੰ ਸਤਿਗੁਰੂ ਆਪ ਆਪ ਸਾਡੇ ਆਪਣੇ ਨਾਲ ਮਿਲਾ ਲੈਂਦਾ ਹੈ ਨਾ, ਫਿਰ ਹੋ ਹੀ ਨਹੀਂ ਸਕਦਾ ਕਿ ਉਹ ਤੋਂ ਵਿਛੜਿਆ ਜਾ ਸਕੇ। ਮੈਂ ਸਦਕੇ ਜਾਨਾ ਹਾਂ, ਮੈਂ ਬਲਿਹਾਰ ਜਾਨਾ ਹਾਂ ਉਹ ਪਰਮੇਸ਼ਰ ਨੇ ਜਿਹਨੇ ਸਾਨੂੰ ਆਪਣੇ ਨਾਲ ਮਿਲਾਇਆ ਹੈ। ਹਰਿ ਆਪੇ ਲਏ ਮਿਲਾਏ, ਕਿਉ ਵਿਛੋੜਾ ਥੀਵਈ ਬਲਿ ਰਾਮ ਜੀਉ। ਜਿਸਨੂੰ ਤੇਰੀ ਟੇਕ ਸੋ ਸਦਾ ਸਦ ਜੀਵਈ ਬਲਿ ਰਾਮ ਜੀਉ। ਸਦਾ ਸਦ ਜੀਵੀ, ਆਤਮਿਕ ਜੀਵਨ ਉਹ ਹਮੇਸ਼ਾ ਹਾਸਲ ਕਰ ਲੈਂਦਾ, ਉਹ ਕਦੇ ਮਰਦਾ ਨਹੀਂ ਹੈ। ਜੀਵਨ ਦੇ ਵਿੱਚ ਉਹ ਆਤਮਿਕ ਤੌਰ ਤੇ ਹਮੇਸ਼ਾ ਜੀਂਦਾ ਰਹਿੰਦਾ ਹੈ, ਜਿਸ ਨੂੰ ਹੇ ਪਰਮੇਸ਼ਰ ਅਕਾਲ ਪੁਰਖ ਤੇਰਾ ਸਹਾਰਾ ਹੁੰਦਾ ਹੈ। ਜਿਸ ਨੂੰ ਤੇਰੀ ਟੇਕ ਸੋ ਸਦ ਸੋ ਸਦਾ ਸਦ ਜੀਵਈ ਬਲਿ ਰਾਮ ਜੀਉ। ਤੇਰੀ ਟੇਕ ਤੁਝੇ ਤੇ ਪਾਈ ਸਾਚੇ ਸਿਰਜਣਹਾਰਾ। ਸਿਰਜਣਹਾਰ ਜਿਹੜੇ ਸੰਸਾਰ ਦੀ ਸਿਰਜਣਾ ਕੀਤੀ ਹੈ, ਜਿਹੜਾ ਹਮੇਸ਼ਾ ਸਦਾ ਕਾਇਮ ਰਹਿਣ ਵਾਲਾ ਹੈ, ਤੇ ਇਹ ਸਤਿਗੁਰ ਮਹਾਰਾਜ ਤੇਰਾ ਆਸਰਾ ਤੇਰੇ ਪਾਸੋਂ ਪ੍ਰਾਪਤ ਹੁੰਦਾ ਹੈ। ਜਿਸ ਤੇ ਖਾਲੀ ਕੋਈ ਨਾਹੀ, ਐਸਾ ਪ੍ਰਭੂ ਹਮਾਰਾ। ਮੇਰਾ ਅਕਾਲ ਪੁਰਖ ਐਸਾ ਹੈ, ਮੇਰਾ ਵਾਹਿਗੁਰੂ ਐਸਾ ਹੈ ਜਿਹਦੇ ਦਰ ਤੇ ਆ ਕੇ ਕੋਈ ਖਾਲੀ ਨਹੀਂ ਜਾਂਦਾ।
ਉਹ ਝੋਲੀਆਂ ਭਰੀਆਂ ਜਾਂਦੀਆਂ ਹਨ, ਰਹਿਮਤਾਂ ਦਾ ਮੁਜੱਸਮਾ ਹੈ। ਸੰਤ ਜਨਾ ਮਿਲ ਮੰਗਲ ਗਾਇਆ, ਦਿਨ ਰੈਣ ਆਸ ਤੁਮਾਰੀ। ਤੇ ਪ੍ਰਭੂ ਦੇ ਪਿਆਰੇ ਨਾਲ ਮਿਲ ਕੇ ਮੈਂ ਸਦਾ ਉਸ ਪਰਮੇਸ਼ਰ ਦੇ ਅਕਾਲ ਪੁਰਖ ਦੀ ਭਗਤੀ ਕਰਦਾ ਹਾਂ, ਪਰਮੇਸ਼ਰ ਦਾ ਨਾਮ ਜਪਦਾ। ਸਾਹਿਬ ਜੀ ਕਹਿੰਦੇ ਦਿਨ ਰਾਤ ਮੈਨੂੰ ਤੇਰੀ ਆਸ ਰਹਿੰਦੀ ਹੈ, ਕਿਉਂਕਿ ਤੂੰ ਹਮੇਸ਼ਾ ਹੀ ਮੇਰਾ ਸਹਾਇਕ ਹੈ। ਸੰਤ ਜਨਾ ਮਿਲ ਮੰਗਲ ਗਾਇਆ, ਦਿਨ ਰੈਣ ਆਸ ਤੁਮਾਰੀ, ਸਫਲ ਦਰਸ ਭੇਟਿਆ ਗੁਰ ਪੂਰਾ, ਨਾਨਕ ਸਦ ਬਲਿਹਾਰੀ। ਸਫਲ ਦਰਸ ਭੇਟਿਆ ਗੁਰ ਪੂਰਾ, ਹਰੇਕ ਫਲ ਦੇਣ ਵਾਲਾ, ਹਰੇਕ ਮੁਰਾਦ ਪੂਰੀ ਕਰਨ ਵਾਲਾ। ਸਫਲ ਦਰਸ ਭੇਟਿਆ ਗੁਰ ਪੂਰਾ, ਸਫਲ ਹੋ ਗਿਆ। ਭਾਵ ਪਰਮੇਸ਼ਰ ਦਾ ਦਰਸ਼ਨ, ਭਾਵ ਉਸ ਅਕਾਲ ਪੁਰਖ ਪਰਮੇਸ਼ਰ ਦੀ ਜਿਹੜੀ ਰਹਿਮਤ ਹੈ, ਕਿਉਂਕਿ ਅਸਲੀ ਦੀਦਾਰ ਕੀ ਹਨ? ਉਸ ਪਰਮੇਸ਼ਰ ਦੇ ਨਾਮ ਨੂੰ ਜਪਣਾ ਤੇ ਉਹਦੇ ਮੁਤਾਬਕ ਜੀਵਨ ਧਾਰਨ ਕਰਨਾ, ਉਹਦੇ ਮੁਤਾਬਕ ਜੀਵਨ ਦੇ ਵਿੱਚ ਚੱਲਣਾ। ਸਫਲ ਦਰਸ ਭੇਟਿਆ ਗੁਰ ਪੂਰਾ, ਨਾਨਕ ਸਦ ਬਲਿਹਾਰੀ। ਪੂਰਾ ਗੁਰੂ ਜਦੋਂ ਮਿਲਦਾ ਤੇ ਹਰੇਕ ਮੁਰਾਦ ਜਿਹੜੀ ਹੈ ਮਨੁੱਖ ਦੀ ਪੂਰੀ ਹੋ ਜਾਂਦੀ ਹੈ। ਸੰਭਲਿਆ ਸੱਚ ਥਾਨ, ਮਾਨ ਮਹਿਤ ਸੱਚ ਪਾਇਆ ਬਲਰਾਮ ਜੀਓ। ਸੰਭਲਿਆ, ਸੰਭਾਲਿਆ, ਮੱਲਿਆ ਹੋਇਆ। ਕਹੇ ਉਹ ਪ੍ਰਮਾਤਮਾ ਮੈਂ ਤੇਰੇ ਤੋਂ ਸਦਕੇ ਹਾਂ, ਤੂੰ ਕਿਰਪਾ ਕਰ ਦਿੱਤੀ, ਮੈਂ ਉਹ ਥਾਂ ਮੱਲ ਲਿਆ ਹੈ ਸਦਾ ਥਿਰ ਜਿੱਥੇ ਪ੍ਰਭੂ ਮੈਨੂੰ ਪ੍ਰਾਪਤ ਹੋਇਆ ਹੈ। ਸੱਚ ਮਾਣ ਮਹਤ ਸੱਚ ਪਾਇਆ, ਤੇ ਉੱਥੋਂ ਹੀ ਮਾਣ ਤੇ ਮਹਤ ਵਡਿਆਈ ਪ੍ਰਾਪਤ ਹੁੰਦੀ ਹੈ। ਸਤਿਗੁਰ ਮਿਲਿਆ ਦਿਆਲ, ਗੁਣ ਅਬਿਨਾਸੀ ਗਾਇਆ ਬਲਰਾਮ ਜੀਓ। ਗੁਰੂ ਨੂੰ ਮਿਲ ਕੇ ਹੀ ਸਤਿਗੁਰ ਮਿਲਿਆ ਦਿਆਲ, ਗੁਣ ਅਬਿਨਾਸੀ ਗਾਇਆ ਬਲਰਾਮ ਜੀਓ। ਉਹ ਜਿਹੜਾ ਪਰਮੇਸ਼ਰ ਦਿਆਲੂ ਅਕਾਲ ਪੁਰਖ ਹੈ ਨਾ, ਸਾਰੀਆਂ ਰਹਿਮਤਾਂ ਦਾ ਮੁਜੱਸਮਾ ਹੈ। ਸਤਿਗੁਰ ਮਿਲਿਆ ਦਿਆਲ, ਗੁਣ ਅਬਿਨਾਸੀ ਗਾਇਆ ਬਲਰਾਮ ਜੀਓ। ਅਬਿਨਾਸੀ ਪ੍ਰਭੂ ਜਿਹੜਾ ਕਦੇ ਨਾਸ ਹੋਣ ਵਾਲਾ ਨਹੀਂ ਹੈ, ਕਹਿੰਦੇ ਮੈਂ ਉਹਦੇ ਗੁਣ ਗਾ ਰਿਹਾ ਹਾਂ। ਗੁਣ ਗੋਬਾਓ ਗੁਣ ਗੋਬਿੰਦ ਗਾਓ ਨਿਤ ਨਿਤ ਪ੍ਰਾਣ ਪ੍ਰੀਤਮ ਸੁਆਮੀਆ। ਉਹ ਅਕਾਲ ਪੁਰਖ ਪਰਮੇਸ਼ਰ, ਅਕਾਲ ਪੁਰਖ ਦੇ ਗੁਣ ਹਮੇਸ਼ਾ ਗਾਇਨ ਕਰਨੇ ਚਾਹੀਦੇ ਹਨ। ਸ਼ੁਭ ਦਿਵਸ ਆਏ ਗਹਿ ਕੰਠ ਲਾਏ ਮਿਲੇ ਅੰਤਰ ਜਾਮੀਆਂ। ਜਿਸ ਵੇਲੇ ਉਹ ਪ੍ਰਮਾਤਮਾ ਰਹਿਮਤ ਹੁੰਦੀ ਨਾ, ਬਖਸ਼ਿਸ਼ ਹੁੰਦੀ ਹੈ, ਸੋਹਣਾ ਦਿਨ ਹੁੰਦਾ ਹੈ ਜਿੱਦਣ ਪ੍ਰਭੂ ਆਪਣੇ ਗਲ ਨਾਲ ਲਾ ਲੈਂਦਾ ਹੈ, ਤੇ ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ ਉਹ ਘਟ ਘਟ ਦੇ ਅੰਤਰ ਦੀ ਜਾਣਤ ਦਾ ਹੈ, ਸਾਰਿਆਂ ਦੀ ਜਾਣਨਹਾਰ ਪ੍ਰਭੂ ਹੈ। ਜਦੋਂ ਉਹਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਦਿਨ ਬਹੁਤ ਹੀ ਭਾਗਾਂ ਵਾਲਾ ਹੈ। ਸ਼ੁਭ ਦਿਵਸ ਆਏ ਗਹਿ ਕੰਠ ਲਾਏ ਭਾਵ ਜਦੋਂ ਅਸੀਂ ਉਹਦੇ ਨਾਮ ਨੂੰ ਸਿਮਰਨ ਕਰਦੇ ਹਾਂ, ਉਹਦੀ ਬਾਣੀ ਪੜ੍ਹਦੇ ਹਾਂ, ਉਹ ਦਿਨ ਭਾਗਾਂ ਵਾਲਾ। ਸਤ ਸੰਤੋਖ ਵੱਜੇ ਵਾਜੇ ਅਨਹਦਾ ਝੁਨਕਾਰੇ। ਹੁਣ ਜੀਵਨ ਦੇ ਵਿੱਚ ਉਹ ਗੁਣ ਆ ਗਏ ਆ, ਸਤ ਸੰਤੋਖ ਵੱਜੇ ਵਾਜੇ। ਹੁਣ ਉੱਚਾ ਆਚਰਣ ਸੰਤੋਖ ਹਰ ਵੇਲੇ ਆ ਪੂਰਾ ਪ੍ਰਭਾਵ ਪਾਈ ਰੱਖਦਾ। ਮਾਨੋ ਸਤ ਸੰਤੋਖ ਵਰਗੇ ਅੰਦਰ ਵਾਜੇ ਵੱਜਦੇ, ਮਤਲਬ ਅੰਦਰੋਂ ਮਨੁੱਖ ਸੰਤੁਸ਼ਟ ਹੋ ਗਿਆ ਕਿ ਉਹਨੂੰ ਉਹ ਗੁਣ ਸਤਿਗੁਰ ਪਾਤਸ਼ਾਹ ਨੇ ਬਖਸ਼ਿਸ਼ ਕਰ ਦਿੱਤੇ ਤੇ ਅੰਦਰ ਇੱਕ ਰੋਜ਼ ਹੀ ਚੱਲਦੀ ਰਹਿੰਦੀ ਹੈ। ਅਨਹਦਾ ਝੁਨਕਾਰੇ। ਸੁਣ ਭੈ ਬਿਨਾਸੇ ਸਗਲ ਨਾਨਕ ਪ੍ਰਭ ਪੁਰਖ ਕਰਨੇ ਹਾਰੇ। ਇਹ ਜੀਵਨ ਦੇ ਵਿੱਚ ਜਦੋਂ ਸਮਝ ਆਉਂਦੀ ਹੈ ਨਾ ਕਿ ਸਭ ਕੁਝ ਕਰਨ ਵਾਲਾ ਅਕਾਲ ਪੁਰਖ ਪਰਮੇਸ਼ਰ ਹੈ, ਸਾਰੇ ਡਰ ਖਤਮ ਹੋ ਜਾਂਦੇ, ਕੋਈ ਕੁਛ ਨਹੀਂ ਕਰ ਸਕਦਾ। ਮਾਰੇ ਰਾਖੇ ਏਕੋ ਆਪ ਮਾਨਵ ਕੇ ਕਿਛ ਨਾਹੀ ਆਤ। ਸੁਣ ਭੈ ਬਿਨਾਸੇ ਸਗਲ ਨਾਨਕ ਪ੍ਰਭ ਪੁਰਖ ਕਰਨ ਹਾਰੇ। ਉਪਜਿਆ ਤਤ ਗਿਆਨ ਸਹੁਰੇ ਪਈਏ ਇੱਕ ਹਰ ਬਲਰਾਮ ਜੀਓ। ਕਿਉਂਕਿ ਸਮਝ ਆਈ ਸਤਿਗੁਰੂ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਕਿ ਅਕਾਲ ਪੁਰਖ ਜਿਹੜਾ ਹੈ ਉਹ ਇੱਥੇ ਵੀ ਤੇ ਪਰਲੋਕ ਵਿੱਚ, ਮਤਲਬ ਆਉਣ ਵਾਲੇ ਸਮੇਂ ਵਿੱਚ ਵੀ ਉਹ ਪ੍ਰਮਾਤਮਾ ਹਮੇਸ਼ਾ ਹੀ ਅੰਗ ਸਹਾਈ, ਅੰਗ ਸੰਗ ਸਹਾਇਤਾ ਕਰਦਾ ਹੈ। ਇਹ ਤੈਨੂੰ ਗਿਆਨ ਪ੍ਰਾਪਤ ਹੋਇਆ, ਅਸਲੀਅਤ ਦਾ ਗਿਆਨ ਪ੍ਰਾਪਤ ਹੋਇਆ। ਉਪਜਾ ਤਤ ਗਿਆਨ ਸਹੁਰੇ ਪਈਐ ਬਲਰਾਮ ਜੀਓ। ਸਹੁਰੇ ਤੇ ਪੇਕੇ ਘਰ ਦੇ ਵਿੱਚ, ਭਾਵ ਇਸ ਲੋਕ ਵਿੱਚ ਪਰਲੋਕ ਵਿੱਚ, ਹੁਣ ਜਿਹੜਾ ਜੀਵਨ ਚੱਲ ਰਿਹਾ ਤੇ ਅੱਗੇ ਆਉਣ ਵਾਲੇ ਜੀਵਨ ਦੇ ਵਿੱਚ ਉਹ ਪ੍ਰਮਾਤਮਾ ਅਕਾਲ ਪੁਰਖ ਹਮੇਸ਼ਾ ਹੀ ਸਾਡਾ ਸਹਾਇਕ ਹੈ। ਬ੍ਰਹਮੈ ਬ੍ਰਹਮ ਮਿਲਿਆ ਕੋਈ ਨਾ ਸਾਕੇ ਭਿੰਨ ਕਰ ਬਲਰਾਮ ਜੀਓ। ਉਸ ਜੀਵ ਨੂੰ ਪ੍ਰਮਾਤਮਾ ਇਹੋ ਮਿਲ ਪੈਂਦਾ, ਕੋਈ ਪ੍ਰਮਾਤਮਾ ਨਾਲੋਂ ਉਸ ਦਾ ਨਿਖੇੜਾ ਹੀ ਨਹੀਂ ਕਰ ਸਕਦਾ। ਬ੍ਰਹਮੈ ਬ੍ਰਹਮ ਮਿਲਿਆ, ਜੀਵ ਆਤਮਾ ਨੂੰ ਉਹ ਪਰਮ ਆਤਮਾ ਮਿਲ ਗਿਆ ਤੇ ਕਹਿੰਦੇ ਹਨ ਫਿਰ ਉਸ ਤੋਂ ਕੋਈ ਦੂਰ ਨਹੀਂ ਕਰ ਸਕਦਾ, ਕੋਈ ਨਿਖੇੜਾ ਨਹੀਂ ਕਰ ਸਕਦਾ। ਕੋਈ ਨਾ ਸਾਕੇ ਭਿੰਨ ਕਰ ਬਲਰਾਮ ਜੀ। ਬਿਸਮ ਭਏ ਵਾਹਿਗੁਰੂ, ਬਿਸਮ ਪੇਖੇ ਬਿਸਮ ਸੁਣੀਐ ਬਿਸਮਾਦ ਨਦਰੀ ਆਇਆ। ਉਹ ਅਕਾਲ ਪੁਰਖ ਜਿਹੜਾ ਨਾ ਅਚਰਜ ਹੈ, ਪ੍ਰਮਾਤਮਾ ਦਾ ਰੂਪ ਜਿਹੜਾ ਅਚਰਜ ਹੈ, ਹੈਰਾਨਗੀ ਪੈਦਾ ਕਰਨ ਵਾਲਾ। ਹੁਣ ਹਰੇਕ ਜਗ੍ਹਾ ਉਸ ਪ੍ਰਭੂ ਦਾ ਰੂਪ ਦਿਖਦਾ ਹੈ, ਹਰ ਥਾਂ ਉਹ ਬੋਲ ਰਿਹਾ ਹੈ, ਹਰ ਜਗ੍ਹਾ ਹੀ ਨਜ਼ਰ ਆ ਰਿਹਾ ਹੈ। ਬਿਸਮ ਪੇਖੈ ਬਿਸਮ ਸੁਣੀਏ ਬਿਸਮਾਦ ਨਦਰੀ ਆਇਆ। ਇੱਥੋਂ ਤੱਕਰ ਜਲ ਥਲ ਮਈਅਲ ਪੂਰਨ ਸੁਆਮੀ ਘਟ ਘਟ ਰਿਆ ਸਮਾਇਆ। ਇਹ ਉਹਦੀ ਟੇਕ ਲੈ ਕੇ ਸਮਝ ਲੱਗਦੀ ਹੈ ਕਿ ਉਹ ਪਾਣੀ ਵਿੱਚ ਵੀ ਹੈ, ਧਰਤੀ ਤੇ ਵੀ ਹੈ, ਆਕਾਸ਼ ਵਿੱਚ ਵੀ ਹੈ, ਪਰਮਾਤਮਾ ਹਰ ਜਗ੍ਹਾ ਵਿਆਪਕ ਦਿਸਦਾ ਹੈ।
ਜਿਸ ਤੇ ਉਪਜਿਆ ਤਿਸ ਮਾਹੇ ਸਮਾਇਆ, ਕੀਮਤ ਕਹਿਣ ਨਾ ਜਾਏ। ਜਿਹਨੂੰ ਸਾਹਿਬ ਜੀ ਕਹਿੰਦੇ ਨੇ, ਅਬ ਤੋ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਜਿਉ ਜਲ ਮੈਂ ਜਲ ਆਏ ਕਟਾਨਾ, ਤਿਉ ਜੋਤੀ ਸੰਗ ਜੋਤ ਸਮਾਣਾ। ਜਿਸ ਤੇ ਉਪਜਿਆ ਤਿਸ ਮਾਹੇ ਸਮਾਇਆ, ਕੀਮਤ ਕਹਿਣ ਨਾ ਜਾਏ। ਜਿਸ ਕੇ ਚਲਤ ਨਾ ਜਾਹੀ ਲਖਣੇ, ਨਾਨਕ ਤਿਸੇ ਧਿਆਏ। ਉਹਦੇ ਜਿਹੜੇ ਚਲਤ ਹਨ, ਉਹਦੇ ਕੌਤਕ ਜਿਹੜੇ ਹਨ, ਉਹਦੀਆਂ ਵਡਿਆਈਆਂ ਜਿਹੜੀਆਂ ਹਨ, ਉਹਦੀਆਂ ਜਿਹੜੀਆਂ ਰਹਿਮਤਾਂ ਹਨ, ਉਹ ਲਿਖੀਆਂ ਨਹੀਂ ਜਾਣ ਸਕਦੀਆਂ, ਨਾ ਬਿਆਨ ਕੀਤੀਆਂ ਜਾ ਸਕਦੀਆਂ। ਜਿਸ ਕੇ ਚਲਤ ਨਾ ਜਾਹੀ ਲਖਣੇ, ਨਾਨਕ ਤਿਸੇ ਧਿਆਏ। ਕਹਿੰਦੇ ਮੈਂ ਵੀ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਧਿਆਉਣਾ ਹਾਂ। ਕਿਹੜਾ ਪਰਮੇਸ਼ਰ? ਜਿਹਦੀ ਮੈਂ ਟੇਕ ਲਈ ਹੈ। ਹੋਰ ਸਾਰਿਆਂ ਨੂੰ ਉਹਦੀ ਟੇਕ ਲੈਣੀ ਚਾਹੀਦੀ ਹੈ, ਉਹ ਸਾਰਿਆਂ ਦਾ ਆਸਰਾ ਹੈ। ਹਰ ਚਰਨ ਕਮਲ ਕੀ ਟੇਕ ਸਤਿਗੁਰ ਦਿੱਤੀ ਤੁਸ ਕੇ ਬਲਿ ਰਾਮ ਜੀਓ। ਸਾਧ ਸੰਗਤ ਜੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।